ਭਾਈ ਪ੍ਰਮੋਟਰਾਂ ਦਾ ਦੇਣ ਨਹੀਂ ਦੇ ਸਕਦੇ ਪਲੇਅਰਾਂ ਦਾ।
ਕਦੀ ਜ਼ਿੰਦਗੀ 'ਚ ਸਾਰੀ ਜ਼ਿੰਦਗੀ ਨਾ ਮੈਂ ਕਹਾਂ ਮੇਰਾ ਪਰਿਵਾਰ ਵੀ ਸਾਰੀ ਜ਼ਿੰਦਗੀ ਅਸੀਂ ਇਹਨਾਂ ਦੇ ਮਤਲਬ ਸੇਵਾ ਕਰੀ, ਉਹ ਵੀ ਘੱਟ ਆ ਜਿੰਨਾ ਇਹਨਾਂ ਨੇ ਸਾਨੂੰ ਦੇ ਦਿੱਤਾ, ਮਤਲਬ ਸਾਰੇ ਸਾਰੇ ਪਲੇਅਰਾਂ ਨੂੰ,
ਪ੍ਰਮੋਟਰ, ਸਹੀ ਗੱਲ ਆ ਭਾਈ। ਸਾਰਿਆਂ ਨੂੰ, ਸਹੀ ਗੱਲ ਆ ਭਾਜੀ, ਹਾਂ, ਘਰ ਭਰਤੇ ਬੰਦਿਆਂ ਦੇ ਭਾਈ ਨਾ।
ਸਾਰੇ ਪਲੇਅਰਾਂ ਨੂੰ ਘਰ ਬਾਰ ਪਰਿਵਾਰ ਸਾਰੇ ਸੈੱਟ ਕਰਤੇ ਗਾਂਹ ਦੀ ਗਾਂਹ। Kabaddi ਦੇ ਰਹੇ ਨੇ ਉੱਥੇ ਅੱਜ ਵੀ ਦੋ ਤਿੰਨ ਸੌ ਤੇ ਦਿਹਾੜੀ ਚੱਲਦੀ ਹੁੰਦੀ ਆ, ਦਸ ਘੰਟੇ ਲਾਉਂਦੇ। ਸਹੀ ਗੱਲ ਹੈ ਭਾਈ। ਝੋਨੇ ਝਾਨੇ ਲਾਉਂਦੇ ਉਹ ਬੰਦੇ ਵਿਚਾਰੇ, ਪੁੱਛ ਕੇ ਦੇਖੋ ਕੀ ਹਾਲ ਆ।
ਮੇਰੀ ਆ ਵੀਰੇ, ਲੈ ਚੱਲਿਆ ਮੈਂ ਤੇ ਫੇਰ ਕੋਲ।
ਸਾਰੀ ਜ਼ਿੰਦਗੀ ਮੰਗਦਾ ਹੀ ਰਿਹਾ।
ਹਾਂ,
ਅੱਛਾ ਲੱਗਦਾ ਮੇਰੇ ਨਾਲ ਦੇਖੀ।
ਦੇਖ ਲੈ, ਐਵੇਂ ਕਾ ਵਜਨ ਵੀ ਦੇ ਲਾ ਇਹਦਾ ਕਿੰਨਾ, ਇੱਕ ਕੁਇੰਟਲ ਦਸ।
ਹਾਂ।
ਫਿਰ ਮੇਰਾ ਕੋਈ ਕੁਇੰਟਲ
ਉਹੀ।
ਆ ਮੇਰੀ ਆ ਵੀਰੇ, ਲੈ ਚੱਲਿਆ ਮੈਂ ਤੇ ਫੇਰ ਕੋਲ।
ਸਾਰੀ ਜ਼ਿੰਦਗੀ ਮੰਗਦਾ ਹੀ ਰਿਹਾ।
ਹਾਂ,
ਅੱਛਾ ਲੱਗਦਾ ਮੇਰੇ ਨਾਲ ਦੇਖੀ। ਦੇਖ ਲੈ।
ਐਵੇਂ ਕਾ ਵਜਨ ਵੀ ਦੇ ਲਾ ਇਹਦਾ ਕਿੰਨਾ, ਇੱਕ ਕੁਇੰਟਲ ਦਸ।
ਹਾਂ।
ਫਿਰ ਮੇਰਾ ਕੋਈ ਕੁਇੰਟਲ।